ਇਸ ਵਕਤ ਘੱਗਰ ਦਰਿਆ ਦੀਆਂ ਤਸਵੀਰਾਂ ਜਿਹੜੀਆਂ ਨੇ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਅਰਨੇਟੂ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੀਤੇ ਕੱਲ ਤੋਂ ਘੱਗਰ ਦੀ ਸਥਿਤੀ ਜਿਹੜੀ ਆ ਜਿਉਂ ਦੀ ਤਿਉਂ ਬਣੀ ਹੋਈ ਹੈ। ਹਾਲਾਂਕਿ ਇਲਾਕੇ ਦੇ ਵਿੱਚ ਸਹਿਮ ਦਾ ਜਿਹੜਾ ਮਾਹੌਲ ਹੈ ਉਹ ਬਿਲਕੁਲ ਹੈ। ਕਿਸਾਨ ਆਪਣੇ ਲੈਵਲ ਦੇ ਉੱਤੇ ਬੰਨਾਂ ਨੂੰ ਮਜ਼ਬੂਤ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਸਮੇਤ ਜਿਹੜਾ ਸਿਵਲ ਪ੍ਰਸ਼ਾਸਨ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ, ਉਹਦੇ ਵੱਲੋਂ ਵੀ ਕਾਫੀ ਮੁਸਤੈਦੀ ਦੇ ਨਾਲ ਬੰਨਾਂ ਦੀ ਜਿਹੜੀ ਹੈ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਵੀ ਕਿਸਮ ਦਾ ਜਿਹੜਾ ਹੈ ਜੋਖਮ ਲੈਣ ਤੋਂ ਪਹਿਲਾਂ ਹੀ ਸਥਿਤੀ ਨੂੰ ਜਿਹੜਾ ਹੈ ਉਹ ਕਾਬੂ ਕਰ ਲਿਆ ਜਾਵੇ। ਬੀਤੇ ਕੱਲ ਵੀ ਜਦੋਂ ਅਸੀਂ ਇਸੇ ਜਗ੍ਹਾ ਦੇ ਉੱਤੇ ਕਵਰੇਜ ਕਰ ਰਹੇ ਸੀ ਤਾਂ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਆਪਣੇ ਸਾਥੀਆਂ ਦੇ ਨਾਲ ਸਮੁੱਚੇ ਬੰਨਾਂ ਦਾ ਨਿਰੀਖਣ ਕਰ ਰਹੇ ਸਨ। ਹਾਲਾਂਕਿ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਮਾਂ ਰਹਿੰਦਿਆਂ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ। ਤਾਂ ਇਸ ਸਮੁੱਚੇ ਮਾਮਲੇ ਨੂੰ ਦੇਖਦਿਆਂ ਹੋਇਆਂ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਜਿੱਥੇ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਸਨ, ਉੱਥੇ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਹੈ, ਜਿਹੜੇ ਉਹਦੇ ਵਲੰਟੀਅਰਸ ਨੇ, ਉਹਨਾਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਸਨ ਕਿ ਸਾਰੀ ਰਾਤ ਬੰਨਾਂ ਦਾ ਜਿਹੜਾ ਹੈ ਜਾਇਜ਼ਾ ਲਿਆ ਜਾਵੇ, ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਉੱਥੇ ਹੀ ਸਥਿਤੀ ਨੂੰ ਜਿਹੜਾ ਹੈ ਸਮਾਂ ਰਹਿੰਦਿਆਂ ਸੰਭਾਲਿਆ ਜਾਵੇ। ਤਾਂ ਸਾਡੀ ਜਦੋਂ ਐਸਡੀਐਮ ਸਮਾਣਾ ਦੇ ਨਾਲ, ਸੌਰੀ, ਸਾਡੀ ਜਦੋਂ ਐਸਡੀਐਮ ਪਾਤੜਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਵੀ ਕਿਹਾ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਲਗਾਤਾਰ ਨਿਗਾਹ ਜਿਹੜੀ ਹੈ ਸਮੁੱਚੇ ਮਾਮਲੇ ਦੇ ਉੱਤੇ ਰੱਖੀ ਜਾ ਰਹੀ ਹੈ, ਤਾਂ ਜੋ ਸਥਿਤੀ ਨੂੰ ਸਮਾਂ ਰਹਿੰਦਿਆਂ ਹੀ ਕਾਬੂ ਕੀਤਾ ਜਾ ਸਕੇ। ਹਾਲਾਂਕਿ ਪਲ ਪਲ ਦੀ ਰਿਪੋਰਟ ਜਿਹੜੀ ਹੈ ਉਹ ਵੀ ਡੀਪੀਆਰਓ ਪਟਿਆਲਾ ਵੱਲੋਂ ਸੰਬੰਧਿਤ ਜਿਹੜੇ WhatsApp group ਨੇ ਉਹਨਾਂ ਉੱਤੇ ਸਾਂਝੀ ਕੀਤੀ ਜਾ ਰਹੀ ਹੈ ਕਿ ਫਿਲਹਾਲ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਜਿੱਥੇ ਵੀ ਕਿਤੇ ਪਾਣੀ ਦਾ ਪੱਧਰ ਵੱਧਦਾ ਹੈ ਉਹਦੀ ਪਲ ਪਲ ਦੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਦਿੱਤੀ ਜਾਂਦੀ ਨੇ। ਇਸ ਵਕਤ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਸਥਿਤੀ ਆਖਰ ਕਿਹੋ ਜਿਹੀ ਹੈ। ਸਿੰਘ ਸਾਹਿਬ, ਕੀ ਨਾਂ ਜੀ ਤੁਹਾਡਾ?
ਚਿਰਮਲ ਸਿੰਘ।
ਨਿਰਮਲ ਸਿੰਘ ਜੀ, ਝਿਲਮਲ, ਕੀ ਸਥਿਤੀ ਹੈ ਬੀਤੇ ਕੱਲ ਤੋਂ ਜਦੋਂ ਤੋਂ ਹੀ ਫਲੱਡ ਗੇਟ ਖੋਲੇ ਗਏ ਨੇ ਸੁਖਨਾ ਝੀਲ ਦੇ, ਤੁਹਾਨੂੰ ਲੱਗਦਾ ਹੈ ਲੋਕਾਂ ਦੇ ਵਿੱਚ ਕੋਈ ਡਰ ਦਾ ਮਾਹੌਲ ਹੈ ਜਾਂ ਪਾਣੀ ਦਾ ਪੱਧਰ ਵਧਿਆ ਹੈ?
ਡਰ ਤਾਂ ਹੈ ਹੀ ਹੈ, ਜਦੋਂ ਫਸਲ ਵੇਖੋ ਸਿਰੇ ਆਇਆ ਹੈ, ਪੱਕਿਆ ਫਸਲ, ਹੁਣ ਸਾਰਾ ਤੇ ਖਰਚਾ ਕਰ ਬੈਠੇ ਕਿ ਨਹੀਂ, ਇਦੋਂ ਮਗਰੋਂ ਤਾਂ ਕੋਈ ਇੱਕ ਇੱਕ ਸਪਰੇਅ ਰਹਿ ਗਈ ਹੈ। ਤੇ ਬਾਕੀ ਜੇ ਹੁਣ ਫਸਲ ਦਾ ਨੁਕਸਾਨ ਹੁੰਦਾ ਹੈ ਤੇ ਜ਼ਿਮੀਂਦਾਰ ਤੇ ਮਰੇ ਮਰਾਏ ਹੀ ਨੇ, ਨਾਲ ਗਰੀਬ ਵੀ ਮਰਨਗੇ, ਜਿਨ੍ਹਾਂ ਨੇ ਲਾਲਾ ਕੋਈ ਫਸਲ ਹੋਵੇਗਾ ਇਹਨਾਂ ਨੂੰ ਵੀ ਮਿਲ ਜੇਗਾ, ਤੇ ਜੇ ਫਸਲ ਹੀ ਨਾ ਹੋਇਆ ਤੇ ਇਹ ਵਿਚਾਰੇ ਕਿੱਧਰ ਜਾਣਗੇ? ਤੇ ਸਥਿਤੀ ਤੇ ਤੈਨੂੰ ਦਿਖਦੀ ਵੀ ਨਾਜ਼ੁਕ ਹੈ ਹੀ ਇਹ ਘੱਗਰ ਦੇ ਦਰਿਆ ਕਰਕੇ।
ਅੱਛਾ, ਇੱਕ ਗੱਲ ਸਾਂਝੀ ਕਰਿਓ ਕਿ ਪ੍ਰਸ਼ਾਸਨ ਹੈ ਜਿਹੜਾ, ਉਹਦੇ ਵੱਲੋਂ ਕਿਸ ਤਰੀਕੇ ਦੇ ਨਾਲ ਤੁਹਾਡਾ ਕੋਈ ਸਾਥ ਦਿੱਤਾ ਜਾ ਰਿਹਾ ਹੈ? ਜਿਸ ਤਰ੍ਹਾਂ ਕੱਲ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੀ ਸਮੁੱਚਾ ਦਿਨ ਆਪਣੀ ਸਾਰੀ ਟੀਮ ਦੇ ਨਾਲ ਬੰਨਾਂ ਦੇ ਉੱਤੇ ਮੌਜੂਦ ਸੀਗੇ, ਵੀ ਕੋਈ ਪ੍ਰਸ਼ਾਸਨ ਵੱਲੋਂ ਵੀ ਮਦਦ ਆਈ? ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ, ਮੌਕੇ ਤੇ ਜੇਸੀਬੀ ਮਸ਼ੀਨਾਂ ਮੰਗਾਈਆਂ ਗਈਆਂ ਜਾਂ ਮਿੱਟੀ ਵਗੈਰਾ ਦਾ ਕੋਈ ਆਰਡਰ ਦਿੱਤਾ ਗਿਆ, ਉਹ ਸਥਿਤੀ ਨੂੰ ਸੰਭਾਲਣ ਦੇ ਵਿੱਚ ਸਹਾਈ ਹੋਇਆ ਜਾਂ ਫਿਰ ਕਿਤੇ ਨਾਕਾਮੀ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਉਸ ਪਾਸੇ ਵੱਲ ਨਹੀਂ ਗਿਆ?
ਇਹ ਤਾਂ ਪਤਾ ਕੀ ਹੈ ਜੀ, ਇਹ ਸਿਆਸੀ ਰੋਟੀਆਂ ਸੇਕਦੇ ਨੇ। ਹੁਣ ਜਦੋਂ ਘੱਗਰ ਚੜਿਆ, ਹੁਣ ਇਹਨਾਂ ਨੂੰ ਜਾਗ ਆਈ ਹੈ, ਪਹਿਲਾਂ ਕਿੱਥੇ ਗਏ?
ਇਹ ਸਾਡੇ MLA ਤੇ ਕਦੇ ਉਂਝ ਹੀ ਨਹੀਂ ਪਿੰਡ ਆਇਆ। ਕੱਲ੍ਹ ਪਤਾ ਨਹੀਂ ਕਿੱਦਾਂ ਆ ਗਿਆ, JCB ਤੇ ਸਧਾਰਨਪੁਰ ਵਾਲੇ ਲਿਆਏ ਆਪਦੀ ਕਿਰਾਏ ਤੇ ਕਰਕੇ। ਉਹ ਲੰਬਰ ਬਣਾਉਣ ਤੇ ਫੋਟੋ ਖਿਚਾਉਣ ਨੂੰ ਜਿਹੜਾ ਮਰਜ਼ੀ ਆ ਜੇ ਬਈ, ਲੇਕਿਨ ਸਾਡੇ ਆਹ ਜਿਹੜੀ ਸੜਕ ਹੈ ਜੀ, ਪਹਿਲਾਂ ਜਦੋਂ ਸਰਕਾਰ ਅਕਾਲੀਆਂ ਦੀ ਜਾਂ ਕਾਂਗਰਸ ਦੀ ਰਹੀ ਹੈ, ਸਾਡਾ ਰਸਤਾ 2 ਮਹੀਨਿਆਂ ਤੋਂ ਵੱਧ ਕਦੇ ਬਲੋਕ ਨਹੀਂ ਹੋਇਆ। ਅੱਜ 2 ਸਾਲ ਪੂਰੇ ਹੋ ਗਏ ਨੇ ਜੋ ਸਾਡਾ ਪਿੰਡ ਨਰਕ ਭੋਗ ਰਿਹਾ ਇਸ ਸੜਕ ਦੇ ਬਾਅਦ। ਜੇ ਸਾਡੇ ਤੇ ਪ੍ਰਸ਼ਾਸਨ ਸਹੀ ਹੋਵੇ ਜਾਂ ਇਹ ਕੰਮਕਾਰ ਕਰਨ ਵਾਲਾ ਹੋਵੇ ਤੇ ਅਸੀਂ ਕਿਉਂ ਇਹ ਨਰਕ ਦੇ ਵਿੱਚ ਬਹੀਏ? ਅਸੀਂ ਵੀ ਨਾ ਸੁਰਗ 'ਚ ਬਹਿ ਜਾਈਏ।
ਹੋਰ ਵੀ ਲੋਕ ਮੌਜੂਦ ਨੇ, ਨੌਜਵਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਸਥਿਤੀ ਕਿੱਦਾਂ ਦੀ ਹੈ, ਕਿਵੇਂ ਹੈ? ਤੁਸੀਂ ਦੱਸੋ ਜੀ, ਨੌਜਵਾਨ ਹੋ, ਬੰਨ੍ਹ ਦੇ ਉੱਤੇ ਵੀ ਖੜੇ ਹੋ, ਕਿੱਦਾਂ ਦੀ ਸਥਿਤੀ ਹੈ? ਪਾਣੀ ਦਾ ਪੱਧਰ ਵਧਿਆ ਹੈ ਜਾਂ ਘਟਿਆ ਹੈ ਜਾਂ ਫਿਰ ਸਥਿਰ ਹੈ? ਤੇ ਲੋਕ ਤੇ ਪ੍ਰਸ਼ਾਸਨ ਜਿਹੜਾ ਆ, ਉਹਨਾਂ 'ਚ ਕਿੰਨਾ ਕੁ ਤਾਲਮੇਲ ਹੈ?
ਪਾਣੀ ਅੱਗੇ ਨਾਲੋਂ 2, 3, 4 ਫੁੱਟ ਵਧਿਆ ਜੀ ਰਾਤ ਨਾਲੋਂ। ਸਥਿਰ ਬੋਰ ਉਹ ਇੱਧਰ ਕਰੋ।
ਹਾਂ, ਤੁਸੀਂ ਗੱਲ ਕਰੋ, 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 ਦੱਸ।
ਪਾਣੀ ਅੱਗੇ ਨਾਲੋਂ ਵਧਣ ਡਿਆ ਜੀ। ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਟੀਮ ਨਹੀਂ ਪਹੁੰਚੀ ਜੀ ਇੱਥੇ।
ਕੱਲ ਵਿਧਾਇਕ ਸ਼ੁਤਰਾਣਾ ਆਪਣੀ ਟੀਮ ਦੇ ਨਾਲ ਇੱਥੇ ਮੌਜੂਦ ਸੀਗੇ, SDM ਨਾਲ ਸੀਗੇ, ਡਰੇਨਜ਼ ਵਿਭਾਗ ਦੇ SDO ਸਾਹਿਬ ਨਾਲ ਸੀਗੇ। ਉਦੋਂ ਜੋ ਗੱਲਬਾਤ ਉਹਨਾਂ ਨੇ ਕਹੀ, ਉਹ ਗੱਲਬਾਤ ਸਿਰੇ ਚੜ੍ਹੀ? ਕੋਈ ਲੋਕ ਇੱਥੇ ਪਹੁੰਚੇ?
ਇੱਥੇ ਮੌਜੂਦ ਕੋਈ ਨਹੀਂ ਜੀ। ਮੈਂ ਦੂਸਰੇ ਪਿੰਡੋਂ ਆਇਆ ਹੋਇਆ ਜੀ। ਇਹਨਾਂ ਨਾਲ ਗੱਲ ਕਰੋ, ਇਹ ਇਸ ਮੌਕੇ ਤੇ।
ਤੁਹਾਡਾ ਕਿਹੜਾ ਪਿੰਡ?
ਨੇਟੂ ਹੈ ਜੀ ਮੇਰਾ ਪਿੰਡ।
ਕੀ ਸਥਿਤੀ ਹੈ ਸਾਰੀ ਹੜ੍ਹ ਦੀ ਸਥਿਤੀ? ਹੜ੍ਹ ਤਾਂ ਹਜੇ ਨਿਕਲਿਆ ਨਹੀਂ। ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਤੁਹਾਡੀ ਮਦਦ ਕਰਦਾ ਹੋਇਆ ਕਿਸ ਤਰ੍ਹਾਂ ਦਿਖਾਈ ਦੇ ਰਿਹਾ ਹੈ? ਬੰਨਾਂ ਨੂੰ ਮਜ਼ਬੂਤ ਕਰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਸਥਿਤੀ ਹਜੇ ਵੀ ਨਾਜ਼ੁਕ ਹੈ।
ਉਰੇ ਕੋਈ ਨਹੀਂ ਕਰਦਾ ਜੀ, ਆ ਕੇ ਮੁੜ ਜਾਂਦੇ ਨੇ, ਫੋਟੋਆਂ ਖਿਚਾਉਂਦੇ ਨੇ। ਦੱਸੋ ਕੀ ਬਣਾ ਕੇ ਗਏ ਨੇ ਉਰੇ? ਨਾ ਮਿੱਟੀ ਆਈ ਹੁਣ ਤੱਕ ਜੀ, ਆਹੀ ਗੇੜੇ ਆਹੀ ਹਾਲ ਹੈ ਜੀ। ਆਏ ਮੌਕੇ ਆਹੀ ਸਾਰਾ ਕੁਝ ਦੇਖਣ ਨੂੰ ਮਿਲਦਾ ਹੈ।
ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਜਿਸ ਤਰ੍ਹਾਂ ਦੀਆਂ ਸਥਿਤੀਆਂ ਨੇ, ਜਿਸ ਤਰ੍ਹਾਂ ਲੋਕਾਂ ਦੇ ਦੱਸਣ ਮੁਤਾਬਕ ਇਹੀ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਗੱਲਬਾਤ ਕਰਦਾ ਤਾਂ ਜ਼ਰੂਰ ਨਜ਼ਰ ਆਉਂਦਾ ਹੈ, ਪਰ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਉਸ ਨੂੰ ਸੰਭਾਲਣ ਦੀ ਸਮਾਂ ਰਹਿੰਦਿਆਂ ਕੋਸ਼ਿਸ਼ ਜਿਹੜੀ ਹੈ ਉਹ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ। ਜਦੋਂ ਵੀ ਪਾਣੀ ਆਉਂਦਾ ਤਾਂ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਉਹ ਹਰਕਤ ਵਿੱਚ ਆਉਂਦੇ ਨੇ। ਹਾਲਾਂਕਿ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੀ ਸਮੁੱਚੀ ਟੀਮ ਕੱਲ੍ਹ ਸਾਰਾ ਦਿਨ ਬੰਨਾਂ ਉੱਤੇ ਰਹਿੰਦੀ ਹੈ, ਲੋਕਾਂ ਨਾਲ ਤਾਲਮੇਲ ਕਰਦੀ ਹੈ, ਪਰ ਫਿਰ ਵੀ ਜਾ ਕੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਇਸ ਗੱਲ ਦਾ ਰੋਸ ਜ਼ਰੂਰ ਹੈ ਕਿ ਸਮਾਂ ਰਹਿੰਦਿਆਂ ਪ੍ਰਬੰਧ ਕਿਉਂ ਨਹੀਂ ਕੀਤੇ ਗਏ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਘੱਗਰ ਦਰਿਆ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।